ਆਪ ਸਭ ਨੂੰ ਨਵੇਂ ਸਾਲ ਦੀਆਂ શુભકાਮਨਾਵਾਂ ਅੱਜ ਮੈਂ ਤਾਂ ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਆਇਆ ਹਾਂ ਔਰ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ ਔਰ ਸਰਬੱਤ ਦੇ ਭਲੇ ਲਈ ਅਰਦਾਸ ਕਰਾਂਗਾ ਆਪ ਸਭ ਪੰਜਾਬ ਵਾਸੀਆਂ ਦੇਸ਼ ਵਾਸੀਆਂ ਦੇ ਘਰਾਂ ਦੇ ਵਿੱਚ ਗੁਰੂ ਸਾਹਿਬ ਆਪਣੀ ਕਿਰਪਾ ਵਰਤਾਉਣ ਸੁੱਖ ਸ਼ਾਂਤੀ ਤਰੱਕੀਆਂ ਬਖਸ਼ਣ ਔਰ ਆਪਾਂ ਸਾਰੇ ਇੱਕ ਦੂਜੇ ਦਾ ਹੱਥ ਫੜ ਕੇ ਇਕਤਾ ਦੇ ਨਾਲ ਭਾਈਚਾਰੇ ਦੇ ਨਾਲ ਪੰਜਾਬ ਨੂੰ ਮੁੜ ਤੋਂ ਇੱਕ ਨੰਬਰ ਦਾ ਸੂਬਾ ਬਣਾਈਏ ਸੋ ਬਹੁਤ-ਬਹੁਤ ਵਧਾਈ ਨਵੇਂ ਸਾਲ ਤੇ ਬਹੁਤ-ਬਹੁਤ ਵਧਾਈ ਜਿਸ ਤਾਈਂ ਰੂਪ ਮਾਵਲੇ ਤੇ 16 ਲੋਕਾਂ ਤੇ ਐਫਆਈਆਰ ਹੋ ਰਹੀ ਸੀ ਤੇ ਇੱਕ ਚੰਦਰ ਬੋਲੀ ਜਿਹੜੇ ਕਪੋਰੰਡੈਂਟ ਜਿਹੜੇ ਨੇ ਸੀਏ ਉਹ ਗ੍ਰਿਫਤਾਰੀ ਉਹਨਾਂ ਦੀ ਹੋ ਗਈ ਹੈ ਕਿਹੜਾ ਚਾਹਦੇ ਹੋ ਪੰਜਾਬ ਦਾ ਕਿਹੜਾ ਰਿਐਕਸ਼ਨ ਪੰਜਾਬ ਦੇ ਅ ਦੇਖੋ ਇਹ ਤਾਂ ਕਾਨੂੰਨ ਦਾ ਜਿਹੜਾ ਐਕਸ਼ਨ ਹੈ ਕਾਨੂੰਨ ਆਪਣਾ ਰਸਤਾ ਅਖਤਿਆਰ ਕਰ ਲਿਆ ਵੈਸੇ ਤਾਂ ਦੇਖੋ ਗੁਰੂ ਪਾਤਸ਼ਾਹ ਨੇ ਇੱਕ ਅੱਖਰ ਆਸੇ-ਪਾਸੇ ਕਰਨ ਤੇ ਜਦੋਂ ਉਹ ਮਿੱਟੀ ਮੁਸਲਮਾਨ ਕੀ ਵਾਲੀ ਗੱਲ ਆਈ ਸੀ ਆਪਣੇ ਪੁੱਤ ਨੂੰ ਛੱਡਦਾ ਸੀ ਇੱਥੇ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪੂਰਾ 328 ਛੂਪ ਹੀ ਖੁਰਦੂ-ਬੁਰਦ مطلب ਪਤਾ ਹੀ ਨਹੀਂ ਉਹਨਾਂ ਦਾ ਕਿੱਥੇ ਆ ਕੋਈ ਪਤਾ ਤਾਂ ਹੋਵੇ ਬਹੁਤ ਵੱਡਾ ਅਪਰਾਧ ਆ ਇਹ ਔਰ ਜੇ ਕੋਈ ਸੱਚਾ ਤੇ ਉਹ ਆਪ ਹੀ ਜਾ ਕੇ ਪੇਸ਼ ਹੋ ਜੇ ਉਹ ਗ੍ਰਿਫਤਾਰ ਕਰਨ ਦੀ ਲੋੜ ਹੀ ਨਾ ਪਵੇ ਜਾ ਕੇ ਦੱਸਣ ਲਾਲੇ ਸੀਏ ਸਾਹਿਬ ਦੀ ਤਾਂ ਤਨਖਾਹ ਹੀ ਬਹੁਤ ਸੀ ਜਨਵਰੀ ਬੜੀ ਵੱਡੀ ਬਣਦੀ ਸੀ ਤੇ ਜੇ ਆਪ ਦਾ ਕੰਮ ਠੀਕ ਤਰ੍ਹਾਂ ਇਹ ਨਾ ਕੀਤਾ ਹੁੰਦਾ ਮੇਰੇ ਖਿਆਲ ਤੇ ਇੱਥੇ ਤੱਕ ਪਹੁੰਚਣੀ ਨਹੀਂ ਸੀ ਇਹ ਗੱਲ ਸੋ ਕਾਨੂੰਨ ਆਪ ਦਾ ਰਸਤਾ اختیار ਕਰ ਰਿਹਾ ਸਰਕਾਰ ਉਹ ਜੜਿੱਕਾ ਨਹੀਂ ਪਾ ਰਹੀ ਪ੍ਰਧਾਨ ਸਾਹਿਬ ਕਹਿੰਦੇ ਆ ਕਿ ਸਰਕਾਰ ਨੂੰ ਇਹਦੇ ਵਿੱਚ ਕੋਈ ਵੀ ਅਸਲ ਅੰਦਾਜ਼ੀ ਨਹੀਂ ਕਰਨੀ ਚਾਹੀਦੀ ਐਸ ਇ ਡਿਜ਼ੈਲਿਜ਼ਮ ਮਾਮਲਾ ਹੈ ਤੇ ਉਹਨਾਂ ਨੇ ਪਹਿਲਾਂ ਸਾਰਿਆਂ ਨੇ ਕਿ ਸਰਕਾਰ ਤੋਂ ਬੰਦੀ ਬੰਦ ਕਰੇ ਨਹੀਂ ਤੇ ਅਸੀਂ ਕਾਰਵਾਈ ਕਰਾਂਗੇ ਕਿਉਂਕਿ ਸਾਡੀ ਰਿਪੋਰਟ ਡਾਕਟਰ ਇਸ਼ਚਨ ਨੇ ਜਨਨ ਕੀਤੀ ਹੈ ਦੇਖੋ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਉੱਪਰ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਐਸਜੀਪੀਸੀ ਤੋਂ ਉੱਪਰ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਕਿਸੇ ਵੀ ਵੱਡੀ ਤੋਂ ਵੱਡੀ ਹਸਤੀ ਤੋਂ ਉੱਪਰ ਤੇ ਉਹਨਾਂ ਦੇ ਸਤਕਾਰ ਦੇ ਲਈ ਜੇ ਕੋਈ ਕੰਮ ਕਾਨੂੰਨ ਅਨਸਾਰ ਹੋ ਰਿਹਾ ਤੇ ਸਰਕਾਰ ਉਹਦੇ ਵਿੱਚ ਬਿਲਕੁਲ ਡਿਕਾ ਨਹੀਂ ਪਾਵੇਗੀ ਪਹਿਲਾਂ ਡਿਕਾ ਪੈਂਦਾ ਰਹੇ ਤਾਂ ਇਹੋ ਕੰਮ ਨਹੀਂ ਹੋਇਆ ਤਾਂ ਹੀ ਤਾਂ ਡਾਂਗਾ ਮਾਰੀਆਂ ਗਈਆਂ ਜਿਹੜੇ ਲੋਕ ਇਹਦਾ ਮੰਗਦੇ ਸੀ ਇਨਸਾਫ ਮੰਗਦੇ ਸੀ ਕਹਿੰਦੇ ਸੀ ਸਾਨੂੰ ਸੱਚ ਦੱਸੋ 328 ਤਰੂ ਕਿੱਥੇ ਗਏ ਜਿਹੜੇ ਲੋਕ ਕੇ ਕਹਿੰਦੇ ਸੀ ਕਿ ਜਿਹੜਾ ਹਿੰਦੀ ਚ ਜਿਹੜਾ ਗੁਰੂ ਬਿਲਾਸ ਪਾਸ਼ਾਹੀ 6ਵੀਂ ਲਿਖਿਆ ਉਹਦੇ ਚ ਗੁਰੂ ਸਾਹਿਬ ਬਾਰੇ ਬੇਅਦਬੀ ਕਿਉਂ ਕੀਤੀ ਗਈ ਆ ਸੋ ਉਦੋਂ ਸਰਕਾਰ ਨੂੰ ਸਰਕਾਰ ਨੇ ਕੰਮ ਨਹੀਂ ਕੀ ਕਰਨ ਦਿੱਤਾ ਕਾਨੂੰਨ ਨੂੰ ਲੇਕਿਨ ਹੁਣ ਤੁਹਾਡੀ ਸਰਕਾਰ ਇਹ ਤੇ ਗੁਰੂ ਸਾਹਿਬ ਦੀ ਕਿਰਪਾ ਹੈ ਕਾਨੂੰਨ ਨੂੰ ਆਪਣਾ ਕੰਮ ਕਰਨ ਦੇ ਰਹੀ ਹੈ ਸਰ ਅੱਜ ਇੱਕ ਦਰਫਤਾਰੀ ਹੋਈ ਹੈ 15 ਲੋਕ ਬਾਕੀ ਆ ਕੀ ਉਹਨਾਂ ਤੇ ਵੀ ਦਰਫਤਾਰੀ ਹੋਣੀ ਹੈ ਦੇਖੋ ਇਹਦੇ ਬਾਰੇ ਤਾਂ ਹੁਣ ਵਿਭਾਗ ਹੀ ਦੱਸ ਸਕਦਾ ਜਾਂ ਹੋਮ ਮਿਨਿਸਟਰ ਦੱਸ ਸਕਦੇ ਨਹੀਂ ਐਫ ਆਈ ਆਰ ਲੈ ਕੇ ਤੁਸੀਂ ਪਹੁੰਚੇ ਸੀਗੇ ਦੇਖੋ ਜੀ ਇਹ ਤਾਂ ਕਾਰਵਾਈ ਜਿਹੜੀ ਕਾਨੂੰਨੀ ਕਾਰਵਾਈ ਤਾਂ ਹੋਣੀ ਚਾਹੀਦੀ ਹੈ ਨਾ ਇਹਦੇ ਤੇ ਮੁੱਦਾ